देखो ये लोकसभा दी एक्सटेंडेड मीटिंग है एदे ਵਿੱਚ तमाम ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪਹਿਲੀ ਕਤਾਰ ਦੇ ਵਰਕਰ ਸਾਥੀ ਨੇ ਉਹ ਅੱਜ ਇੱਥੇ ਪਹੁੰਚੇ ਨੇ ਕੁੱਲੀ ਚਰਚਾ ਇਹਦੇ ਤੇ ਆਪਣਾ ਆਪਣਾ ਵਿਚਾਰ ਰੱਖਣਗੇ ਉਸ ਤੋਂ ਬਾਅਦ ਵਿਸ਼ਾ ਨਿਰਦੇਸ਼ ਸਾਡੇ ਜਿਹੜੇ ਇੰਚਾਰਜ ਹੈ ਉਹ ਦੇਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਕਿਸ ਪ੍ਰਕਾਰ ਅਸੀਂ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰੀਏ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ ਸੋ ਇਹ ਦੋ ਲੋਕ ਸਭਾ ਵੀ ਅੱਜ ਮੀਟਿੰਗ ਐ ਅੱਜ ਸੁਬਾਹ ਸੰਗਰੂਰ ਰੱਖੀ ਹੈ ਫਿਰ ਕੱਲ ਨੂੰ ਜਲੰਧਰ ਤੇ ਹਸ਼ਿਆਰ ਹੋ ਰਹਿ ਫਿਰ ਬਰਸੋਂ ਅਨੰਦਪੁਰ ਸਾਹਿਬ ਤੇ ਰੋਪੜਾ 6 ਲੋਕ ਸਭਾ ਇਸੇ ਤਰ੍ਹਾਂ ਅਸੀਂ ਕਰ ਰਹੇ ਹਾਂ ਸੋ ਲੋਕਾਂ ਦੀ ਕੱਲ੍ਹ ਬਾਅਦ ਪਤਾ ਲੱਗੇਗੀ ਨੀਚਲੇ ਸਤ ਦਾ ਜਿਹੜਾ ਪਹਿਲੀ ਕਤਾਰ ਦਾ ਵਰਕਰ ਆ ਉਹ 올 ਇੰਡੀਆ ਜਿਹੜਾ ਇੰਚਾਰਜ ਹੈ ਉਹਨੂੰ ਪਹਿਲੀ ਵਾਰ ਹੀ ਮਿਲੇਗਾ ਪੰਜਾਬ ਦੀ ਪੁਲਿਸ ਪਰ ਮਾਝਾ ਲੋਕਵਾਲ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਤੂ ਨੇ ਹਾਜ਼ਰ ਹੋਏ ਕਿ ਕਾਰਨ ਕੀ ਯਾਰ ਮੇਰੀ ਤੁਹਾਨੂੰ ਬੇਨਤੀ ਹੈ ਨਵਜੋਤ ਸਿੰਘ ਸਿੱਤੂ ਪਟਿਆਲੇ ਦੇ ਆਮ੍ਰਿਤਸਰ ਜੀ ਅਮ੍ਰਿਤਸਰ ਦਾ ਮੈਂ ਉੱਥੇ ਵੀ ਇਹ ਗੱਲ ਪੁੱਛ ਲੈਣੀ ਉਹ ਅਮ੍ਰਿਤਸਰ ਉਹ ਜਦ ਮਰਗਲ ਸੀਗੇ ਕਿ ਸਾਰੇ ਲੀਡਰ ਇੱਕ ਥਾਂ ਤੇ ਪਹੁੰਚ ਦੇਣੀ ਹੈ ਬਾਕੀ ਇਹ ਪਟਿਆਲੇ ਵਾਲੇ ਸਾਰੇ ਲੀਡਰ ਪਹੁੰਚੇ ਪਰ ਪਟਿਆਲੇ ਕੋਈ ਸਜਾਊਗਾ ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਕਾਂਗਰਸ ਦੇ ਹੋਰ ਲੀਡਰ ਜਾ ਰਹੇ ਉਹਨਾਂ ਨੂੰ ਥੋੜੇ ਬਾਈ ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ ਨੋਟਿਸ ਨਹੀਂ ਜਾਊਗਾ ਕੱਢ ਕੇ ਬਾਹਰ ਮਾਰਾਂਗੇ ਜਿਹੜਾ ਜਿਹੜਾ ਵੀ ਪਾਰਟੀ ਚ ਖਰਾਬੀ ਕਰੂਗਾ ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ ਬਾਹਰ ਵੀ ਕੱਢਾਂਗੇ ਇੱਥੇ ਆਪ ਨੇ ਉਹਨਾਂ ਲੀਟਰ ਨੂੰ ਵੀ ਇਹ ਜਿਹੜੇ ਇਵਰੀਬਡੀ ਇਹ ਮੈਨੂੰ ਵੀ ਇਹ ਇਤਿਹਾਬ ਦੀ ਅਗਰ ਮੈਂ ਕੁਝ ਗਲਤ ਕਰਾਂਗਾ ਪਾਰਟੀ ਤੋਂ ਵੱਡਾ ਕੋਈ ਨਹੀਂ ਹੈ ਜਿਵੇਂ ਆਪ ਦਾ ਕੰਮ ਚਲਾਉਣਾ ਉਹ ਕੱਲਾ ਬਿਨੇ ਨ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ ਬਿਨਾ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ ਕਿਸੇ ਨੇ ਵੀ ਚਲਾਉਣਾ ਹੈ ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਇਹ ਹੁਦੇਸ਼ ਦਿੱਤੇ ਆ ਵੀ ਜਿੰਨਾ ਜ਼ਿਕਰ ਬੰਦਾ ਕਾਂਗਰਸ ਦਾ ਹੈ ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ ਤਾਂ ਇਕੱਲਾ ਮੰਚ ਤੇ ਚੜ ਕੇ ਆਦੇ ਨਿੱਜੀ ਵਿਚਾਰ ਰੱਖਦੇ ਪਾਰਟੀ ਤੋਂ ਪਾਸੇ ਹੋ ਕੇ ਮੈਂ ਕਿਦਾਂ ਮੇਰੇ ਮਨ ਚ ਕਈ ਵਿਚਾਰ ਨੇ ਤੁਹਾਡੇ ਪ੍ਰਤੀ ਪਰ ਮੈਂ ਬਤੌਰ ਪ੍ਰਧਾਨ ਪਲੈਟਫਾਰਮ ਤੇ ਗੱਲ ਕਰ ਸਕਦਾ ਹੈ ਅੰਦਰ ਬੈਠ ਕੇ ਆਪਦੇ ਨਿੱਜੀ ਵਿਚਾਰਾਂ ਨੂੰ ਖਰਗੇ ਸਾਹਿਬ ਕੋਲੇ ਦੱਸ ਸਕਦਾ ਮੈਂ ਯਾਰ ਫੈਸਲਾ ਕੋਈ ਰਹਿ ਗਿਆ ਪਰਨੀਤ ਕੌਰ ਜੀ ਨੂੰ ਸਸਪੈਂਡ ਕੀਤਾ ਪਿਆ ਸਸਪੈਂਡ ਤੇ ਕੱਢ ਦੇ ਵਿੱਚ ਕੋਈ ਫਰਕ ਹੁੰਦਾ ਆ ਆਲਰੇਡੀ ਫੈਸਲਾ ਹੈਗਾ ਬਹੁਤ ਸਤਕਾਰਯੋਗ ਨੇ ਪਰਨੀਤ ਕੌਰ ਜੀ ਤੁਸੀਂ ਜੋ ਪੁੱਛਣਾ ਚਾਹੁੰਦੇ ਹੋ ਪਰਨੀਤ ਕੌਰ ਜੀ ਪਟਿਆਲਾ ਦੀ ਉਮੀਦਵਾਰ ਨਹੀਂ ਹੋਣਗੇ ਜੀ ਅਗਲਾ ਕੌਣ ਹੋ ਸਕਦਾ ਹੈ ਇਹ ਤਾਂ ਇਹ ਤਾਂ ਸੈਂਟਰ ਦਿੱਲੀ ਵਾਲਿਆਂ ਨੇ ਫੈਸਲਾ ਕਰਨਾ ਹੈ ਕਿ